ਸਰ, ਇਸ ਤੋਂ ਵੱਧ ਕੀ ਹੋ ਸਕਦਾ ਜਿਸ ਚਿਖਾ ਦੇ ਵਿੱਚ ਦੋ ਭਰਾ ਇਕੱਠੇ ਪੈ ਜਾਣ। ਆਏ ਤੇ ਵੱਖੋ ਵੱਖ ਸਨ, ਉਮਰ ਵੀ ਤਕਾਜ਼ਾ ਵੀ 10 ਸਾਲ ਦਾ ਫਰਕ ਲੱਗਦਾ ਹੈ, ਪਰ ਅੱਜ ਗਏ ਇਕੱਠੇ ਨੇ, ਇੱਕੋ ਥਾਂ ਤੇ ਉਹਨਾਂ ਦਾ ਸੰਸਕਾਰ ਕੀਤਾ ਜਾ ਰਿਹਾ। ਸਰ, ਇਹ ਸਾਡਾ ਜਿਹੜਾ ਪਾਪਾ ਜੀ ਦੇ ਮਾਮਾ ਜੀ ਦੇ ਬੇਟੇ ਨੇ, ਪਿੰਡ ਅਲੀ ਨੰਗਲ ਹੈ, ਕਾਰੋਬਾਰ ਕਰਦੇ ਸਨ ਆਪੋ ਆਪਣਾ। ਇੱਕ ਕ੍ਰੇਨ ਆਪਰੇਟਰ ਹੈ ਤੇ ਇੱਕ ਟਰੱਕ ਡਰਾਈਵਰ ਹੈ। ਕ੍ਰੇਨ ਆਪਰੇਟਰ ਘਰ ਆਇਆ ਸੀਗਾ ਤੇ ਆਪਣੇ ਸਬਜ਼ੀ ਭਾਜੀ ਦਾ ਪਰਸੋਂ ਕੰਮ ਕਰ ਰਿਹਾ ਸੀਗਾ, ਕਣ ਕਹਿੰਦਾ ਲਾਉਣਾ ਗੰਢਿਆਂ ਦਾ, ਤੇ ਚਾਚੇ ਤਾਏ ਦੇ ਪੁੱਤ ਭਰਾ ਵੀ ਲਾਗੇ ਬੈਠੇ ਨੇ, ਚਾਹ ਪਾਣੀ ਪੀਤਾ। ਇੱਕਦਮ ਕਹਿੰਦਾ ਮੈਨੂੰ ਕਾਹਲੀ ਪੈਣ ਡਈ ਹੈ। ਇੱਕਦਮ ਕਹਿ ਕੇ ਤੇ ਗੱਡੀ ਵੀ ਕੋਲ ਸੀ, ਲੈ ਕੇ ਤੇ ਆਪਾਂ ਇੱਕ ਘੰਟੇ ਦੇ ਵਿੱਚ ਬਟਾਲੇ ਪਹੁੰਚ ਗਏ ਹਾਂ। ਔਰ 12 ਵਜੇ ਦੇ ਲਗਭਗ ਗੱਲ ਹੋਈ ਤਾਂ 2 ਵਜੇ ਆਪਾਂ ਘਰ ਵਾਪਸ ਆ ਗਏ ਹਾਂ ਡੈੱਡ ਬੋਡੀ ਲੈ ਕੇ। ਇਹ ਘਟਨਾ ਵਾਪਰੀ, ਅਸੀਂ ਤੇ ਇੱਥੇ ਬੈਠੇ ਹਾਂ ਤੇ ਉਧਰ ਸਾਡਾ ਜਿਹੜਾ ਦੂਜਾ ਵੀਰ ਸੀਗਾ ਸੁਖਵਿੰਦਰ ਸਿੰਘ, ਟਰੱਕ ਡਰਾਈਵਰ ਸੀਗਾ, ਉਹ ਚੰਡੀਗੜ੍ਹ ਦੇ ਲਾਗੇ ਦੱਪੜ ਸਟੇਸ਼ਨ ਹੈ ਜਿੱਥੇ ਉਹ ਇੱਕ ਵਰਕ ਕਰਦਾ ਸੀਗਾ ਟਰੱਕ ਡਰਾਈਵਰ ਦਾ। ਉੱਥੇ ਉਹਨੂੰ ਜਦੋਂ ਖਬਰ ਪਤਾ ਲੱਗੀ ਵੀ ਮੇਰੇ ਬ੍ਰਦਰ ਦੇ ਛੋਟੇ ਭਰਾ ਦੀ ਮੌਤ ਹੋ ਗਈ ਹੈ, ਉਸ ਵੀਰ ਨੇ ਵੀ ਆਪਣੇ ਭਰਾ ਦਾ ਜਦੋਂ ਨਾਂ ਸੁਣਿਆ ਵੀ ਮੌਤ ਹੋ ਗਈ ਤਾਂ ਉਹਦੇ ਕੋਲ ਸਹਿਮ ਜਾਂ ਸਦਮਾ ਨਹੀਂ ਝੱਲਿਆ ਗਿਆ, ਉਸੇ ਟਾਈਮ ਤੇ ਉਹਦੀ ਉੱਥੇ ਮੌਤ ਹੋ ਗਈ ਜੀ। ਔਰ ਅੱਜ ਤੀਸਰਾ ਦਿਨ ਅਸੀਂ ਰਾਤੀ 10:30 ਵਜੇ, 10:45 ਚੰਡੀਗੜ੍ਹੋਂ ਲਾਸ਼ ਲੈ ਕੇ ਆਏ ਜੀ, ਡੈੱਡ ਬੋਡੀ।